ਚਲਾਕ ਤੇ ਕੰਜੂਸ ਸੇਠ, ਮਹਾਜਨ ਤੇ ਤੇਜ਼ ਨਾਈ। ਕਹਿੰਦੇ ਹਨ ਦੋਸਤੋ, ਕਦੇ-ਕਦੇ ਚਲਾਕੀ ਬਹੁਤ ਮਹਿੰਗੀ ਪੈ ਜਾਂਦੀ ਹੈ। ਕਈ ਵਾਰ ਕੀ ਹੁੰਦਾ ਹੈ ਕਿ ਜ਼ਿਆਦਾ ਚਲਾਕੀ ਕਾਰਨ ਮਨੁੱਖ ਸੋਚਣਾ ਬੰਦ ਕਰ ਦਿੰਦਾ ਹੈ ਅਤੇ ਉਹ ਕੁਝ ਸੋਚ ਬੈਠਦਾ ਹੈ ਜੋ ਉਸਦੀ ਸੋਚ ਦੇ ਬਿਲਕੁਲ ਉਲਟ ਫਲ ਦਿੰਦਾ ਹੈ। ਜਿਵੇਂ ਭੁੱਲ ਵਿੱਚ ਚੂਹੇ ਦੇ ਭੁਲੇਖੇ ਸੱਪ ਛਛੂੰਦਰ ਨੂੰ ਫੜ ਲੈਂਦਾ ਹੈ, ਤਾਂ ਨਾ ਫਿਰ ਨਿਗਲਣ ਜੋਗਾ ਰਹਿੰਦਾ ਹੈ, ਨਾ ਉਗਲਣ ਜੋਗਾ। ਇਸੇ ਤਰ੍ਹਾਂ ਮੈਂ ਤੁਹਾਨੂੰ ਇੱਕ ਚਲਾਕ ਸੇਠ ਦੀ ਕਹਾਣੀ ਸੁਣਾਉਂਦੀ ਹਾਂ, ਕਿਸ ਤਰ੍ਹਾਂ ਚਲਾਕੀ ਉਸੇ ਤੇ ਭਾਰੀ ਪੈ ਗਈ। ਪੁਰਾਣੇ ਦਿਨਾਂ ਦੀ ਗੱਲ ਹੈ, ਕਿਸੇ ਸ਼ਹਿਰ ਵਿੱਚ ਇੱਕ ਧਨਵਾਨ ਸੇਠ ਰਹਿੰਦਾ ਸੀ। ਉਸ ਦਾ ਕਾਰੋਬਾਰ ਵੀ ਖੂਬ ਚੰਗਾ ਚੱਲ ਰਿਹਾ ਸੀ। ਕਈ ਨੌਕਰ ਚਾਕਰ ਉਸਦੇ ਘਰ ਕੰਮ ਕਰਦੇ ਸਨ, ਪਰ ਉਸ ਵਿੱਚ ਇੱਕ ਕਮੀ ਸੀ। ਉਹ ਪੈਸਿਆਂ ਦੇ ਮਾਮਲੇ ਵਿੱਚ ਬੜਾ ਕੰਜੂਸ ਸੀ। ਉਹ ਆਪਣੇ ਨੌਕਰਾਂ ਨੂੰ ਪੈਸੇ ਸਮੇਂ ਸਿਰ ਅਤੇ ਪੂਰੇ ਨਹੀਂ ਦਿੰਦਾ ਸੀ। ਉਹ ਉਹਨਾਂ ਦੀ ਤਨਖਾਹ ਦੇ ਪੈਸੇ ਥੋੜ੍ਹੇ-ਥੋੜ੍ਹੇ ਕਰਕੇ ਦਿੰਦਾ ਸੀ, ਤਾਂ ਜੋ ਉਸ ਨੂੰ ਬੁਰਾ ਨਾ ਲੱਗੇ। ਸੇਠ ਦੇ ਸੁਭਾਅ ਤੋਂ ਉਸਦੇ ਸਾਰੇ ਨੌਕਰ ਚਾਕਰ ਦੁਖੀ ਰਹਿੰਦੇ ਸਨ। ਪਰ ਕਹਿੰਦੇ ਹਨ ਕਿ ਸਾਰੇ ਜਾਨਵਰਾਂ ਤੋਂ ਬਾਜੀ ਜਿੱਤਣ ਵਾਲਾ ਸ਼ੇਰ ਵੀ ਕਿਸੇ ਦਿਨ ਲੱਕੜ ਬੱਗਿਆਂ ਦੇ ਦਲ ਵਿੱਚ ਫਸ ਜਾਂਦਾ ਹੈ, ਤਾਂ ਉਸ ਨੂੰ ਖੁਦ ਸੰਭਲਣਾ ਮੁਸ਼ਕਲ ਹੋ ਜਾਂਦਾ ਹੈ। ਇੱਕ ਦਿਨ ਦੀ ਗੱਲ ਹੈ, ਸੇਠ ਵਪਾਰ ਦੇ ਸਿਲਸਿਲੇ ਵਿੱਚ ਦੂਜੇ ਸ਼ਹਿਰ ਵਿੱਚ ਚਲਾ ਗਿਆ। ਉੱਥੇ ਇੱਕ ਪਸ਼ੂਆਂ ਦਾ ਬਾਜ਼ਾਰ ਲੱਗਦਾ ਸੀ। ਬਾਜ਼ਾਰ ਵਿੱਚ ਤਰ੍ਹਾਂ-ਤਰ੍ਹਾਂ ਦੇ ਚੰਗੀ ਨਸਲ ਵਾਲੇ ਦੁਧਾਰੂ ਪਸ਼ੂ ਵਿਕਣ ਲਈ ਆਉਂਦੇ ਸਨ। ਸੇਠ ਨੂੰ ਉਸ ਬਾਜ਼ਾਰ ਵਿੱਚ ਦੁੱਧ ਵਾਲੀਆਂ ਕੁਝ ਗਊਆਂ ਪਸੰਦ ਆ ਗਈਆਂ। ਗਊਆਂ ਬਹੁਤ ਹੀ ਚੰਗੀ ਨਸਲ ਵਾਲੀਆਂ ਸਨ। ਸੇਠ ਨੇ ਸੋਚਿਆ, ਗਊਆਂ ਤਾਂ ਵਧੀਆ ਹਨ, ਜੇ ਮੈਂ ਸਾਰੀਆਂ ਗਊਆਂ ਨੂੰ ਖਰੀਦ ਲਵਾਂ ਤਾਂ ਦੁੱਧ ਦਾ ਵਪਾਰ ਬਹੁਤ ਚੰਗਾ ਚੱਲੇਗਾ। ਸੇਠ ਨੂੰ ਗਊਆਂ ਬਹੁਤ ਪਸੰਦ ਆ ਰਹੀਆਂ ਸਨ। ਉਹ ਕਿਸੇ ਵੀ ਹਾਲਤ ਵਿੱਚ ਉਹਨਾਂ ਗਊਆਂ ਨੂੰ ਛੱਡਣਾ ਨਹੀਂ ਚਾਹੁੰਦਾ ਸੀ, ਪਰੰਤੂ ਗਊਆਂ ਨੂੰ ਖਰੀਦਣ ਲਈ ਉਸਦੇ ਕੋਲ ਪੂਰੇ ਪੈਸੇ ਨਹੀਂ ਸਨ। ਸੋਚਣ ਲੱਗਾ ਕਿ ਹੁਣ ਪੈਸਿਆਂ ਦਾ ਇੰਤਜ਼ਾਮ ਕਿੱਥੋਂ ਕਰਾਂ? ਮੇਰਾ ਸ਼ਹਿਰ ਤਾਂ ਇੱਥੋਂ ਦੂਰ ਹੈ। ਜੇ ਸ਼ਹਿਰ ਜਾ ਕੇ ਪੈਸੇ ਲੈ ਕੇ ਆਵਾਂਗਾ, ਉਦੋਂ ਤੱਕ ਗਊਆਂ ਨੂੰ ਕੋਈ ਹੋਰ ਖਰੀਦ ਕੇ ਲੈ ਜਾਵੇਗਾ। ਸੇਠ ਦੇ ਦਿਮਾਗ ਵਿੱਚ ਇੱਕ ਯੁਕਤੀ ਆਈ। ਸੇਠ ਹਰ ਸਮੇਂ ਆਪਣੇ ਕੋਲ ਇੱਕ ਤਲਵਾਰ ਰੱਖਦਾ ਸੀ। ਉਸ ਤਲਵਾਰ ਦੀ ਮਿਆਨ ਸੋਨੇ ਨਾਲ ਮੜ੍ਹੀ ਹੋਈ ਸੀ। ਉਸਨੇ ਸੋਚਿਆ ਕਿ ਜੇ ਮੈਂ ਇਸ ਤਲਵਾਰ ਨੂੰ ਕਿਸੇ ਮਹਾਜਨ ਕੋਲ ਗਿਰਵੀ ਰੱਖ ਦਿੰਦਾ ਹਾਂ ਤਾਂ ਮੈਨੂੰ ਕਾਫੀ ਪੈਸੇ ਮਿਲ ਜਾਣਗੇ। ਬਾਅਦ ਵਿੱਚ ਮੈਂ ਉਸਦੇ ਪੈਸੇ ਮੋੜ ਕੇ ਆਪਣੀ ਤਲਵਾਰ ਛੁਡਵਾ ਕੇ ਲੈ ਜਾਵਾਂਗਾ। ਤਲਵਾਰ ਨੂੰ ਗਿਰਵੀ ਰੱਖਣ ਦੇ ਇਰਾਦੇ ਨਾਲ ਸੇਠ ਸ਼ਹਿਰ ਵਿੱਚ ਚਲਾ ਗਿਆ ਅਤੇ ਪੁੱਛਦੇ-ਪੁੱਛਦੇ ਉਹ ਇੱਕ ਮਹਾਜਨ ਕੋਲ ਪਹੁੰਚਿਆ।
ਅਤੇ ਮਹਾਜਨ ਨੂੰ ਆਪਣੀ ਜਾਣ ਪਛਾਣ ਦਿੱਤੀ ਅਤੇ ਉਹ ਇੱਕ ਫਲਾਣੇ ਫਲਾਣੇ ਸ਼ਹਿਰ ਦਾ ਵਪਾਰੀ ਹੈ, ਗਊਆਂ ਖਰੀਦਣ ਲਈ ਉਸ ਕੋਲ ਕੁਝ ਪੈਸੇ ਘੱਟ ਪੈ ਗਏ ਹਨ। ਤੁਸੀਂ ਮੇਰੀ ਇਹ ਤਲਵਾਰ ਗਿਰਵੀ ਰੱਖ ਲਓ ਅਤੇ ਬਦਲੇ ਵਿੱਚ ਕੁਝ ਪੈਸੇ ਦੇ ਦਿਓ, ਜਿਸ ਨਾਲ ਮੈਂ ਗਊਆਂ ਖਰੀਦ ਕੇ ਲਿਜਾ ਸਕਾਂ। ਕੁਝ ਸਮੇਂ ਬਾਅਦ ਮੈਂ ਤੁਹਾਡੇ ਪੈਸੇ ਮੋੜ ਕੇ ਆਪਣੀ ਤਲਵਾਰ ਲੈ ਜਾਵਾਂਗਾ। ਦੋਸਤੋ, ਮਹਾਜਨ ਨੇ ਉਸ ਦੀ ਗੱਲ ਸੁਣਨ ਤੋਂ ਬਾਅਦ ਉਸ ਦੀ ਤਲਵਾਰ ਨੂੰ ਗਿਰਵੀ ਰੱਖ ਲਿਆ ਤੇ ਉਸਨੇ ਜਿੰਨੇ ਪੈਸੇ ਮੰਗੇ, ਓਨੇ ਪੈਸੇ ਉਸ ਨੂੰ ਦੇ ਦਿੱਤੇ। ਸੇਠ ਉਹਨਾਂ ਪੈਸਿਆਂ ਨਾਲ ਗਊਆਂ ਖਰੀਦ ਕੇ ਆਪਣੇ ਘਰ ਲੈ ਗਿਆ। ਹੌਲੀ-ਹੌਲੀ ਕਾਫੀ ਸਮਾਂ ਬੀਤ ਗਿਆ। ਸੇਠ ਨੂੰ ਆਪਣੀ ਤਲਵਾਰ ਛੁਡਾਉਣ ਦਾ ਧਿਆਨ ਹੀ ਨਹੀਂ ਰਿਹਾ। ਇੱਕ ਦਿਨ ਸੇਠ ਨੂੰ ਆਪਣੀ ਤਲਵਾਰ ਦਾ ਖਿਆਲ ਆਇਆ ਕਿ ਮੇਰੀ ਤਲਵਾਰ ਤਾਂ ਉਸ ਮਹਾਜਨ ਕੋਲ ਗਿਰਵੀ ਰੱਖੀ ਹੈ। ਸੇਠ ਨੇ ਆਪਣੀਆਂ ਉਂਗਲੀਆਂ ਗਿਣੀਆਂ ਅਤੇ ਹਿਸਾਬ ਲਗਾਇਆ ਕਿ ਮਹਾਜਨ ਦਾ ਵਿਆਜ ਤਾਂ ਤਲਵਾਰ ਦੀ ਕੀਮਤ ਤੋਂ ਦੁੱਗਣਾ ਹੋ ਚੁੱਕਾ ਹੈ। ਹੁਣ ਤਾਂ ਤਲਵਾਰ ਛੁਡਾਉਣ ਵਿੱਚ ਵੀ ਕੋਈ ਲਾਭ ਨਹੀਂ ਹੈ। ਜਿੰਨੇ ਪੈਸੇ ਮੈਂ ਮਹਾਜਨ ਨੂੰ ਦੇਵਾਂਗਾ, ਓਨੇ ਪੈਸਿਆਂ ਵਿੱਚ ਤਾਂ ਮੈਂ ਦੋ ਤਲਵਾਰਾਂ ਬਣਵਾ ਲਵਾਂਗਾ। ਇਹੀ ਸੋਚ ਕੇ ਸੇਠ ਸ਼ਾਂਤ ਹੋ ਕੇ ਬੈਠ ਗਿਆ। ਉਹ ਆਪਣੀ ਤਲਵਾਰ ਲੈਣ ਮਹਾਜਨ ਕੋਲ ਨਹੀਂ ਗਿਆ। ਉਧਰ ਜ਼ਿਆਦਾ ਸਮਾਂ ਹੋ ਗਿਆ ਸੀ ਤਾਂ ਮਹਾਜਨ ਨੇ ਸੋਚਿਆ ਕਿ ਉਹ ਸੇਠ ਆਪਣੀ ਤਲਵਾਰ ਲੈਣ ਨਹੀਂ ਆਇਆ। ਉਸਨੇ ਜੋ ਸਮਾਂ ਦਿੱਤਾ ਸੀ, ਉਸ ਤੋਂ ਤਾਂ ਬਹੁਤ ਜ਼ਿਆਦਾ ਸਮਾਂ ਬੀਤ ਗਿਆ ਹੈ। ਹੁਣ ਕੀ ਕਰਾਂ? ਮਹਾਜਨ ਨੇ ਕਈ ਵਾਰ ਸੇਠ ਨੂੰ ਖਬਰ ਭਿਜਵਾਈ ਕਿ ਪੈਸੇ ਚੁਕਾ ਕੇ ਤੁਸੀਂ ਆਪਣੀ ਤਲਵਾਰ ਲੈ ਜਾਓ। ਸੇਠ ਨੇ ਮਹਾਜਨ ਦੀ ਸੂਚਨਾ ਵੱਲ ਕੋਈ ਧਿਆਨ ਨਹੀਂ ਦਿੱਤਾ। ਉਹ ਕੰਨਾਂ ਵਿੱਚ ਤੇਲ ਪਾ ਕੇ ਸ਼ਾਂਤ ਹੋ ਕੇ ਚੁੱਪਚਾਪ ਬੈਠਾ ਰਿਹਾ। ਸੇਠ ਆਪਣੇ ਨੌਕਰਾਂ ਨੂੰ ਕਹਿ ਕੇ ਇਹ ਬਹਾਨਾ ਬਣਾ ਦਿੰਦਾ ਸੀ ਕਿ ਕਹਿ ਦੇਣਾ ਸੇਠ ਬਾਹਰ ਘੁੰਮਣ ਗਿਆ ਹੋਇਆ ਹੈ, ਉਹ ਅਜੇ ਘਰੇ ਨਹੀਂ ਹੈ। ਇੱਕ ਦਿਨ ਮਹਾਜਨ ਨੇ ਸੇਠ ਦੇ ਘਰ ਆਪਣੇ ਨੌਕਰ ਨੂੰ ਭੇਜ ਦਿੱਤਾ। ਸੇਠ ਦੇ ਨੌਕਰਾਂ ਨੇ ਉਸ ਨੂੰ ਦਰਵਾਜ਼ੇ ਤੇ ਹੀ ਰੋਕ ਲਿਆ ਅਤੇ ਸੇਠ ਤੋਂ ਪੁੱਛ ਕੇ ਉਸ ਨੂੰ ਕਹਿ ਦਿੱਤਾ ਕਿ ਸੇਠ ਅਜੇ ਕਿਸੇ ਨੂੰ ਨਹੀਂ ਮਿਲ ਸਕਦੇ, ਉਹ ਬਹੁਤ ਜ਼ਿਆਦਾ ਰੁੱਝੇ ਹੋਏ ਹਨ। ਮਹਾਜਨ ਦਾ ਨੌਕਰ ਚੁੱਪਚਾਪ ਮੁੜ ਕੇ ਚਲਾ ਗਿਆ ਅਤੇ ਮਹਾਜਨ ਨੂੰ ਸਾਰੀ ਗੱਲ ਦੱਸੀ। ਮਹਾਜਨ ਸਮਝ ਗਿਆ ਕਿ ਸੇਠ ਜਾਣਬੁੱਝ ਕੇ ਆਪਣੀ ਤਲਵਾਰ ਛੁਡਾਉਣਾ ਨਹੀਂ ਚਾਹੁੰਦਾ ਹੈ। ਮਹਾਜਨ ਨੇ ਕਈ ਵਾਰ ਖਬਰ ਭਿਜਵਾਈ, ਮਗਰ ਸੇਠ ਨਹੀਂ ਗਿਆ। ਹੁਣ ਤਾਂ ਮਹਾਜਨ ਵੀ ਬਹੁਤ ਪਰੇਸ਼ਾਨ ਸੀ। ਸੋਚਣ ਲੱਗਾ, ਅਜਿਹਾ ਕੀ ਕੀਤਾ ਜਾਵੇ ਕਿ ਸੇਠ ਮੇਰੇ ਪੈਸੇ ਦੇ ਜਾਵੇ ਅਤੇ ਆਪਣੀ ਤਲਵਾਰ ਲੈ ਜਾਵੇ। ਇੱਕ ਦਿਨ ਇੱਕ ਨਾਈ ਮਹਾਜਨ ਦੀ ਦਾੜ੍ਹੀ ਬਣਾ ਰਿਹਾ ਸੀ। ਮਹਾਜਨ ਨੇ ਇਹ ਚਰਚਾ ਉਸ ਨਾਈ ਦੇ ਸਾਹਮਣੇ ਛੇੜ ਦਿੱਤੀ ਕਿ ਫਲਾਣੇ ਸ਼ਹਿਰ ਦਾ ਇੱਕ ਸੇਠ ਆਪਣੀ ਤਲਵਾਰ ਮੇਰੇ ਕੋਲ ਗਿਰਵੀ ਰੱਖ ਗਿਆ ਹੈ। ਕਾਫੀ ਸਮਾਂ ਹੋ ਗਿਆ, ਮੈਂ ਉਸ ਨੂੰ ਕਈ ਵਾਰ ਖਬਰ ਵੀ ਭਿਜਵਾਈ, ਪਰ ਉਹ ਆਪਣੀ ਤਲਵਾਰ ਲੈਣ ਨਹੀਂ ਆ ਰਿਹਾ ਹੈ। ਹੁਣ ਅਜਿਹਾ ਕੀ ਕੀਤਾ ਜਾਵੇ ਕਿ ਸੇਠ ਮੇਰੇ ਕੋਲ ਪੈਸੇ ਲੈ ਕੇ ਆਪਣੀ ਤਲਵਾਰ ਨੂੰ ਲੈ ਜਾਵੇ?
ਨਾਈ ਬੋਲਿਆ, ਹਜ਼ੂਰ, ਇਹ ਕਿੰਨੀ ਕੁ ਵੱਡੀ ਗੱਲ ਹੈ, ਜੇ ਸੇਠ ਖੁਦ ਭੱਜਦਾ ਭੱਜਦਾ ਤੁਹਾਡੇ ਦਰਵਾਜ਼ੇ ਤੇ ਚੱਲ ਕੇ ਨਾ ਆਵੇ ਤਾਂ ਤੁਸੀਂ ਕਹਿਣਾ। ਮਹਾਜਨ ਨੇ ਪੁੱਛਿਆ, ਉਹ ਕਿਵੇਂ? ਤਦ ਨਾਈ ਬੋਲਿਆ, ਸੁਣੋ ਹਜ਼ੂਰ, ਤੁਸੀਂ ਪੂਰੇ ਨਗਰ ਵਿੱਚ ਇਹ ਅਫਵਾਹ ਉਡਾ ਦਿਓ ਕਿ ਕੁਝ ਸਾਲ ਪਹਿਲਾਂ ਇੱਕ ਸੇਠ ਆਪਣੀ ਤਲਵਾਰ ਸਾਡੇ ਕੋਲ ਗਿਰਵੀ ਰੱਖ ਕੇ ਗਿਆ ਸੀ। ਉਹ ਤਲਵਾਰ ਗੁੰਮ ਹੋ ਗਈ ਹੈ, ਬਹੁਤ ਲੱਭਣ ਤੇ ਵੀ ਨਹੀਂ ਮਿਲ ਰਹੀ ਹੈ ਅਤੇ ਲੋਕਾਂ ਰਾਹੀਂ ਸੇਠ ਤੱਕ ਇਹ ਖਬਰ ਪਹੁੰਚ ਵੀ ਜਾਵੇਗੀ। ਜੇ ਨਹੀਂ ਵੀ ਪਹੁੰਚੀ ਤਾਂ ਮੈਂ ਸੇਠ ਦੀ ਹਜਾਮਤ ਬਣਾਉਣ ਦੇ ਬਹਾਨੇ ਜਾਵਾਂਗਾ ਤੇ ਸੇਠ ਨੂੰ ਇਹ ਖਬਰ ਪਹੁੰਚਾ ਦਿਆਂਗਾ। ਤਦ ਸੇਠ ਖੁਦ ਚੱਲ ਕੇ ਦੌੜਦਾ ਦੌੜਦਾ ਤੁਹਾਡੇ ਕੋਲ ਆਵੇਗਾ। ਨਾਈ ਦੀ ਇਹ ਯੁਕਤੀ ਮਹਾਜਨ ਨੂੰ ਖੂਬ ਪਸੰਦ ਆਈ। ਮਹਾਜਨ ਨੇ ਆਪਣੇ ਪੂਰੇ ਨਗਰ ਵਿੱਚ ਇਹ ਅਫਵਾਹ ਉਡਾ ਦਿੱਤੀ ਕਿ ਕੁਝ ਸਾਲ ਪਹਿਲਾਂ ਇੱਕ ਸੇਠ ਆਪਣੀ ਤਲਵਾਰ ਸਾਡੇ ਕੋਲ ਗਿਰਵੀ ਰੱਖ ਕੇ ਗਿਆ ਸੀ। ਉਹ ਤਲਵਾਰ ਕਿਤੇ ਗੁੰਮ ਹੋ ਗਈ ਹੈ। ਜੇ ਸੇਠ ਆਪਣੀ ਤਲਵਾਰ ਇਸ ਸਮੇਂ ਮੰਗਣ ਆ ਗਿਆ ਤਾਂ ਮੈਂ ਕਿੱਥੋਂ ਮੋੜਾਂਗਾ? ਉਧਰ ਮਹਾਜਨ ਦਾ ਉਹ ਨਾਈ ਹਜਾਮਤ ਬਣਾਉਣ ਸੇਠ ਦੇ ਘਰ ਗਿਆ। ਸੇਠ ਦੀ ਹਜਾਮਤ ਬਣਾਉਂਦੇ ਬਣਾਉਂਦੇ ਨਾਈ ਨੇ ਉਹੀ ਚਰਚਾ ਛੇੜ ਦਿੱਤੀ ਕਿ ਸੇਠ ਜੀ, ਫਲਾਣੇ ਸ਼ਹਿਰ ਵਿੱਚ ਇੱਕ ਮਹਾਜਨ ਕੋਲ ਇੱਕ ਸੇਠ ਕੋਈ ਆਪਣੀ ਤਲਵਾਰ ਗਿਰਵੀ ਰੱਖ ਗਿਆ ਸੀ। ਸੇਠ ਆਪਣੀ ਤਲਵਾਰ ਛੁਡਾਉਣ ਅਜੇ ਤੱਕ ਨਹੀਂ ਪਹੁੰਚਿਆ। ਮਹਾਜਨ ਕੋਲ ਗਿਰਵੀ ਰੱਖੀ ਹੋਈ ਤਲਵਾਰ ਹੁਣ ਗੁੰਮ ਹੋ ਗਈ ਹੈ। ਮਹਾਜਨ ਉਸ ਨੂੰ ਲੈ ਕੇ ਬੜਾ ਚਿੰਤਿਤ ਰਹਿੰਦਾ ਹੈ ਕਿ ਜੇ ਉਹ ਤਲਵਾਰ ਵਾਲਾ ਸੇਠ ਆਪਣੀ ਤਲਵਾਰ ਲੈਣ ਉਸ ਕੋਲ ਆ ਜਾਵੇ ਤਾਂ ਉਹ ਉਸ ਦੀ ਤਲਵਾਰ ਕਿੱਥੋਂ ਮੋੜੇ। ਹੁਣ ਤਾਂ ਉਸ ਨੂੰ ਤਲਵਾਰ ਦੀ ਉਲਟੀ ਕੀਮਤ ਹੀ ਚੁਕਾਉਣੀ ਪਵੇਗੀ। ਦੋਸਤੋ, ਸੇਠ ਨੂੰ ਇਹ ਗੱਲ ਦੱਸ ਕੇ ਨਾਈ ਤਾਂ ਉੱਥੋਂ ਚਲਾ ਗਿਆ। ਇੱਧਰ ਸੇਠ ਮਨ ਹੀ ਮਨ ਬਹੁਤ ਖੁਸ਼ ਹੋਇਆ ਕਿ ਹੁਣ ਉਹ ਆਪਣੀ ਤਲਵਾਰ ਲੈਣ ਮਹਾਜਨ ਕੋਲ ਜ਼ਰੂਰ ਜਾਵੇਗਾ। ਤਲਵਾਰ ਤਾਂ ਗੁੰਮ ਹੋ ਹੀ ਚੁੱਕੀ ਹੈ, ਮਹਾਜਨ ਉਸ ਦੀ ਤਲਵਾਰ ਕਿੱਥੋਂ ਮੋੜੇਗਾ? ਜਦੋਂ ਉਹ ਮੇਰੀ ਤਲਵਾਰ ਨਹੀਂ ਮੋੜ ਸਕੇਗਾ ਤਾਂ ਉਸ ਨੂੰ ਉਲਟੀ ਮੇਰੀ ਤਲਵਾਰ ਦੀ ਕੀਮਤ ਚੁਕਾਉਣੀ ਪਵੇਗੀ। ਹੁਣ ਤਾਂ ਸੇਠ ਨੇ ਤੁਰੰਤ ਵਿਆਜ ਸਮੇਤ ਮਹਾਜਨ ਦੇ ਪੈਸਿਆਂ ਦਾ ਇੰਤਜ਼ਾਮ ਕੀਤਾ ਅਤੇ ਪੈਸੇ ਲੈ ਕੇ ਉਹ ਮਹਾਜਨ ਦੇ ਦਰਵਾਜ਼ੇ ਤੇ ਪਹੁੰਚ ਗਿਆ ਅਤੇ ਜ਼ੋਰ-ਜ਼ੋਰ ਨਾਲ ਚੀਕਣ ਲੱਗਾ, ਅਰੇ ਮਹਾਜਨ, ਬਾਹਰ ਨਿਕਲ ਕੇ ਆਓ, ਮੈਂ ਆਪਣੀ ਤਲਵਾਰ ਲੈਣ ਆਇਆ ਹਾਂ। ਮੈਂ ਹੀ ਉਹ ਸੇਠ ਹਾਂ ਜੋ ਤੁਹਾਡੇ ਕੋਲ ਤਲਵਾਰ ਗਿਰਵੀ ਰੱਖ ਕੇ ਗਿਆ ਸੀ। ਮੈਂ ਆ ਗਿਆ ਹਾਂ, ਲਓ ਆਪਣੇ ਪੈਸੇ ਲੈ ਲਓ ਅਤੇ ਮੇਰੀ ਤਲਵਾਰ ਮੈਨੂੰ ਮੋੜ ਦਿਓ। ਸੇਠ ਇੰਨੀ ਜ਼ੋਰ-ਜ਼ੋਰ ਨਾਲ ਬੋਲ ਰਿਹਾ ਸੀ ਕਿ ਮੁਹੱਲੇ ਗੁਆਂਢ ਦੇ ਕਾਫੀ ਲੋਕ ਉੱਥੇ ਇਕੱਠੇ ਹੋ ਗਏ। ਸੇਠ ਉਹਨਾਂ ਸਭ ਨੂੰ ਸੁਣਦਾ ਹੋਇਆ ਕਹਿਣ ਲੱਗਾ, ਅਰੇ ਮਹਾਜਨ, ਘਰੋਂ ਬਾਹਰ ਆਓ ਅਤੇ ਆਪਣੇ ਪੈਸੇ ਲੈ ਲਓ ਅਤੇ ਮੇਰੀ ਤਲਵਾਰ ਮੋੜ ਦਿਓ। ਮੈਂ ਤੁਹਾਡੇ ਪੈਸੇ ਵਿਆਜ ਸਮੇਤ ਲੈ ਕੇ ਆਇਆ ਹਾਂ। ਮੈਂ ਆਪਣੀ ਤਲਵਾਰ ਲੈਣ ਆਇਆ ਹਾਂ। ਇੰਨਾ ਕਹਿ ਕੇ ਸੇਠ ਇਹ ਵੀ ਕਹਿ ਲੈਂਦਾ ਹੈ ਕਿ ਤਲਵਾਰ ਮੋੜੋਗੇ ਕਿੱਥੋਂ? ਤਲਵਾਰ ਤਾਂ ਗੁੰਮ ਹੋ ਚੁੱਕੀ ਹੈ। ਜੇ ਤਲਵਾਰ ਨਹੀਂ ਮੋੜ ਸਕਦੇ ਤਾਂ ਮੈਨੂੰ ਮੇਰੀ ਤਲਵਾਰ ਦੀ ਕੀਮਤ ਚਾਹੀਦੀ ਹੈ। ਮੇਰੀ ਤਲਵਾਰ ਸੋਨੇ ਦੀ ਸੀ। ਸੇਠ ਦੀ ਗੱਲ ਸੁਣ ਕੇ ਉੱਥੇ ਜੋ ਲੋਕ ਜਮ੍ਹਾਂ ਹੋ ਗਏ ਸਨ, ਉਹ ਸਭ ਕਹਿਣ ਲੱਗੇ, ਅਰੇ ਹਾਂ ਹਾਂ, ਤੁਸੀਂ ਠੀਕ ਕਹਿੰਦੇ ਹੋ। ਹੇ ਮਹਾਜਨ, ਤੁਸੀਂ ਉਹਨਾਂ ਦੀ ਤਲਵਾਰ ਮੋੜੋ ਅਤੇ ਆਪਣੇ ਪੈਸੇ ਲਓ। ਇਹ ਸੁਣ ਕੇ ਸੇਠ ਜੇਬ ਵਿੱਚੋਂ ਪੈਸੇ ਕੱਢ ਲੈਂਦਾ ਹੈ ਕਿ ਇਹ ਲਓ, ਮੈਂ ਤੁਹਾਡੇ ਵਿਆਜ ਸਮੇਤ ਪੂਰੇ ਪੈਸੇ ਲਿਆਇਆ ਹਾਂ। ਮੈਨੂੰ ਮੇਰੀ ਤਲਵਾਰ ਦੇ ਦਿਓ ਅਤੇ ਆਪਣੇ ਪੈਸੇ ਲੈ ਲਓ। ਕੌਣ ਮਨਾ ਕਰਦਾ ਹੈ? ਅਰੇ ਪੈਸੇ ਤਾਂ ਤਦ ਲਓਗੇ ਨਾ ਜਦੋਂ ਮੇਰੀ ਤਲਵਾਰ ਮੋੜੋਗੇ। ਪਰ ਤਲਵਾਰ ਤਾਂ ਗੁੰਮ ਹੋ ਚੁੱਕੀ ਹੈ। ਮੈਨੂੰ ਮੇਰੀ ਤਲਵਾਰ ਚਾਹੀਦੀ ਹੈ। ਜੇ ਨਹੀਂ ਦੇ ਸਕਦੇ ਤਾਂ ਮੈਨੂੰ ਮੇਰੀ ਤਲਵਾਰ ਦੀ ਕੀਮਤ ਦੇ ਦਿਓ। ਹੋਰ ਵੀ ਲੋਕ ਉੱਥੇ ਇਕੱਠੇ ਸਨ। ਸਭ ਨੇ ਮਿਲ ਕੇ ਮਹਾਜਨ ਤੇ ਦਬਾਅ ਬਣਾਇਆ ਕਿ ਭਾਈ, ਤੁਸੀਂ ਇਹਨਾਂ ਦੀ ਤਲਵਾਰ ਮੋੜਦੇ ਕਿਉਂ ਨਹੀਂ? ਤੁਹਾਡੇ ਜਿੰਨੇ ਪੈਸੇ ਬਣਦੇ ਹਨ, ਤੁਸੀਂ ਆਪਣੇ ਪੈਸੇ ਲਓ ਅਤੇ ਸੇਠ ਦੀ ਤਲਵਾਰ ਮੋੜ ਦਿਓ। ਇਸ ਵਿੱਚ ਕੀ ਹੈ? ਸੇਠ ਨੂੰ ਦਰਵਾਜ਼ੇ ਤੇ ਚੀਕਦਾ ਦੇਖ ਕੇ ਮਹਾਜਨ ਬਾਹਰ ਨਿਕਲ ਕੇ ਆਇਆ ਤੇ ਬੋਲਿਆ, ਹਾਂ ਹਾਂ, ਕਿਉਂ ਨਹੀਂ, ਮੈਂ ਸੇਠ ਜੀ ਦੀ ਤਲਵਾਰ ਮੋੜਾਂਗਾ। ਮੈਂ ਕਦੋਂ ਮਨਾ ਕਰਦਾ ਹਾਂ? ਮੈਂ ਉਸ ਨੂੰ ਕਿਤੇ ਰੱਖ ਕੇ ਭੁੱਲ ਗਿਆ ਹਾਂ। ਇੱਕ ਵਾਰ ਫਿਰ ਤੋਂ ਲੱਭ ਕੇ ਦੇਖਦਾ ਹਾਂ। ਜੇ ਨਹੀਂ ਮਿਲੀ ਤਾਂ ਮੈਂ ਤੁਹਾਡੀ ਤਲਵਾਰ ਦੀ ਕੀਮਤ ਅਦਾ ਕਰ ਦਿਆਂਗਾ। ਇੰਨਾ ਕਹਿ ਕੇ ਮਹਾਜਨ ਤਲਵਾਰ ਲੱਭਣ ਲਈ ਘਰ ਦੇ ਅੰਦਰ ਚਲਾ ਗਿਆ ਅਤੇ ਸੇਠ ਉਸਦੇ ਪਿੱਛੇ ਪੈਰ ਪਟਕਣ ਲੱਗਾ। ਹਾ ਹਾ, ਲਿਆਓ ਮੇਰੀ ਤਲਵਾਰ ਅਤੇ ਆਪਣੇ ਪੈਸੇ ਲਓ। ਪਰ ਮੈਨੂੰ ਪਤਾ ਹੈ ਤਲਵਾਰ ਲਿਆਉਂਗੇ ਕਿੱਥੋਂ, ਤਲਵਾਰ ਤਾਂ ਗੁੰਮ ਹੋ ਚੁੱਕੀ ਹੈ। ਉੱਥੇ ਜਮ੍ਹਾਂ ਹੋਏ ਸਾਰੇ ਲੋਕਾਂ ਨੇ ਕਿਹਾ, ਤਸੱਲੀ ਰੱਖੋ ਸੇਠ ਜੀ, ਜੇ ਮਹਾਜਨ ਤੁਹਾਡੀ ਤਲਵਾਰ ਨਹੀਂ ਮੋੜੇਗਾ ਤਾਂ ਉਹ ਤਲਵਾਰ ਦੀ ਕੀਮਤ ਤਾਂ ਤੁਹਾਨੂੰ ਦੇ ਹੀ ਦੇਵੇਗਾ। ਹੁਣ ਤਾਂ ਸੇਠ ਜੀ ਖੁਸ਼ੀ ਦੇ ਮਾਰੇ ਖੂਬ ਉਛਲ-ਕੂਦ ਮਚਾ ਰਹੇ ਸਨ। ਉਹਨਾਂ ਨੂੰ ਤਾਂ ਪੂਰਾ ਭਰੋਸਾ ਸੀ ਕਿ ਤਲਵਾਰ ਤਾਂ ਗੁੰਮ ਹੋ ਚੁੱਕੀ ਹੈ, ਇਸ ਲਈ ਉਹ ਹੋਰ ਵੀ ਜ਼ਿਆਦਾ ਉਛਲ-ਕੂਦ ਕਰ ਰਿਹਾ ਸੀ। ਕਾਫੀ ਦੇਰ ਹੋ ਚੁੱਕੀ ਸੀ। ਮਹਾਜਨ ਘਰ ਦੇ ਅੰਦਰੋਂ ਤਲਵਾਰ ਲੈ ਕੇ ਅਜੇ ਤੱਕ ਨਹੀਂ ਮੁੜਿਆ ਸੀ। ਸੇਠ ਨੂੰ ਲੱਗ ਰਿਹਾ ਸੀ ਕਿ ਤਲਵਾਰ ਉਸਦੇ ਕੋਲ ਹੈ ਹੀ ਨਹੀਂ, ਇਸ ਲਈ ਆਉਣ ਵਿੱਚ ਦੇਰੀ ਕਰ ਰਿਹਾ ਹੈ। ਹੁਣ ਤਾਂ ਸੇਠ ਬਹੁਤ ਖੁਸ਼ ਸੀ। ਥੋੜ੍ਹੀ ਦੇਰ ਬਾਅਦ ਜਦੋਂ ਮਹਾਜਨ ਘਰੋਂ ਨਿਕਲ ਕੇ ਬਾਹਰ ਆਇਆ ਤਾਂ ਸੇਠ ਨੂੰ ਲੱਗ ਰਿਹਾ ਸੀ ਕਿ ਮਹਾਜਨ ਇਹ ਕਹੇਗਾ ਕਿ ਤਲਵਾਰ ਮੈਨੂੰ ਨਹੀਂ ਮਿਲੀ, ਤੁਸੀਂ ਆਪਣੀ ਤਲਵਾਰ ਦੀ ਕੀਮਤ ਲੈ ਜਾਓ। ਪਰ ਮਹਾਜਨ ਨੇ ਜਿਵੇਂ ਹੀ ਤਲਵਾਰ ਕੱਢ ਕੇ ਸੇਠ ਨੂੰ ਫੜਾਈ ਤਾਂ ਉਸ ਸਮੇਂ ਸੇਠ ਦਾ ਚਿਹਰਾ ਦੇਖਣ ਲਾਇਕ ਸੀ। ਉਹਨਾਂ ਦੇ ਚਿਹਰੇ ਦੀ ਸਾਰੀ ਚਮਕ ਇੱਕਦਮ ਫਿੱਕੀ ਪੈ ਗਈ। ਉੱਥੇ ਮੌਜੂਦ ਖੜ੍ਹੇ ਲੋਕਾਂ ਨੇ ਕਿਹਾ, ਅਰੇ ਸੇਠ ਜੀ, ਮਹਾਜਨ ਨੇ ਤਾਂ ਤੁਹਾਡੀ ਤਲਵਾਰ ਲਿਆ ਕੇ ਦੇ ਦਿੱਤੀ। ਹੁਣ ਤੁਸੀਂ ਉਹਨਾਂ ਦੇ ਵਿਆਜ ਸਮੇਤ ਜਿੰਨੇ ਪੈਸੇ ਬਣੇ ਹਨ, ਉਹ ਪੈਸੇ ਦੇ ਦਿਓ।
ਸੇਠ ਨੂੰ ਮਹਾਜਨ ਦੇ ਸਾਰੇ ਪੈਸੇ ਦੇਣੇ ਪਏ ਅਤੇ ਆਪਣੀ ਤਲਵਾਰ ਲੈ ਕੇ ਉਦਾਸ ਮੁਦਰਾ ਵਿੱਚ ਚੁੱਪਚਾਪ ਆਪਣੇ ਘਰ ਮੁੜ ਗਿਆ। ਸੋਚਣ ਲੱਗਾ, ਮਹਾਜਨ ਨੇ ਤਾਂ ਸਾਨੂੰ ਲੁੱਟ ਲਿਆ, ਤਲਵਾਰ ਦੀ ਕੀਮਤ ਤੋਂ ਦੁੱਗਣੇ ਪੈਸੇ ਸਾਡੀ ਜੇਬ ਵਿੱਚੋਂ ਚਲੇ ਗਏ। ਸੇਠ ਕੋਲ ਪਛਤਾਵਾ ਕਰਨ ਤੋਂ ਇਲਾਵਾ ਹੋਰ ਕੋਈ ਬਦਲ ਨਹੀਂ ਸੀ। ਇਸੇ ਲਈ ਕਹਿੰਦੇ ਹਨ, ਜੋ ਕ੍ਰੋਧ ਵਿੱਚ, ਖੁਸ਼ੀ ਵਿੱਚ, ਘਮੰਡ ਵਿੱਚ ਅਤੇ ਅਗਿਆਨਤਾ ਵਸ ਬਿਨਾਂ ਸੋਚੇ ਸਮਝੇ ਹੜਬੜੀ ਵਿੱਚ ਆ ਜਾਂਦਾ ਹੈ, ਉਹ ਹਾਥੀ ਦੇ ਟੁੱਟੇ ਹੋਏ ਦੰਦਾਂ ਵਾਂਗ ਵਾਪਸ ਮੁੜਦਾ ਹੈ। ਕਦੇ-ਕਦੇ ਚਲਾਕੀ ਖੁਦ ਤੇ ਹੀ ਇੰਨੀ ਭਾਰੀ ਪੈ ਜਾਂਦੀ ਹੈ, ਕਿਉਂਕਿ ਕਹਿੰਦੇ ਹਨ ਮਿੱਤਰੋ, ਜੋ ਡਰ ਅਤੇ ਖੁਸ਼ੀ ਦੇ ਮੌਕੇ ਤੇ ਧੀਰਜ ਨਾਲ ਸੋਚਦਾ ਹੈ, ਉਸਦੇ ਜੀਵਨ ਵਿੱਚ ਪਛਤਾਉਣ ਦਾ ਮੌਕਾ ਨਹੀਂ ਆਉਂਦਾ। ਜੋ ਉਤਾਵਲੇਪਨ ਵਿੱਚ ਕੰਮ ਕਰਦਾ ਹੈ, ਉਹ ਬਾਅਦ ਵਿੱਚ ਆਪਣੀ ਛਾਤੀ ਪਿੱਟਦਾ ਹੈ। ਚਲਾਕੀ ਮਨੁੱਖ ਦੇ ਅੰਦਰ ਸੀਮਿਤ ਹੋਣੀ ਚਾਹੀਦੀ ਹੈ ਕਿ ਆਪਣਾ ਵੀ ਨੁਕਸਾਨ ਨਾ ਹੋਵੇ ਤੇ ਦੂਸਰੇ ਦੀ ਵੀ ਹਾਨੀ ਨਾ ਹੋਵੇ। ਜੋ ਚਲਾਕੀ ਦੂਸਰੇ ਨੂੰ ਠੱਗਣ, ਲੁੱਟਣ ਜਾਂ ਮਾਰਨ ਲਈ ਚੱਲੀ ਜਾਂਦੀ ਹੈ, ਉਹ ਕਦੇ ਉਲਟੀ ਵੀ ਪੈ ਜਾਂਦੀ ਹੈ। ਸਾਨੂੰ ਕਦੇ ਆਪਣੇ ਦਿਮਾਗ ਨਾਲ ਹੀ ਸਾਹਮਣੇ ਵਾਲੇ ਦੇ ਦਿਮਾਗ ਦਾ ਪਤਾ ਨਹੀਂ ਲਗਾਉਣਾ ਚਾਹੀਦਾ। ਹੋ ਸਕਦਾ ਹੈ ਸਾਡਾ ਦਿਮਾਗ ਜਿੱਥੋਂ ਤੱਕ ਸੋਚਦਾ ਹੋਵੇ, ਸਾਹਮਣੇ ਵਾਲੇ ਦਾ ਦਿਮਾਗ ਉਸ ਤੋਂ ਕਿਤੇ ਹੋਰ ਜ਼ਿਆਦਾ ਸੋਚਦਾ ਹੋਵੇ। ਜੋ ਲੋਕ ਦੂਸਰੇ ਦੀ ਸੋਚ ਨੂੰ ਆਪਣੇ ਦਿਮਾਗ ਨਾਲ ਹੀ ਮਾਪ ਲੈਂਦੇ ਹਨ, ਉਹਨਾਂ ਨੂੰ ਅਕਸਰ ਮੂੰਹ ਦੀ ਖਾਣੀ ਪੈਂਦੀ ਹੈ। ਤਾਂ ਦੋਸਤੋ, ਵੀਡੀਓ ਕਿਹੋ ਜਿਹੀ ਲੱਗੀ, ਆਪਣੀ ਰਾਏ ਕਮੈਂਟ ਵਿੱਚ ਸਾਨੂੰ ਜ਼ਰੂਰ ਦਿਓ। ਮਿਲਦੇ ਹਾਂ ਤੁਹਾਡੇ ਨਾਲ ਅਗਲੀ ਵੀਡੀਓ ਵਿੱਚ ਇੱਕ ਹੋਰ ਚਰਚਾ ਦੇ ਨਾਲ। ਆਪ ਸਭ ਦਾ ਬਹੁਤ ਬਹੁਤ ਧੰਨਵਾਦ।